ਪਾਵਰਕਾਮ ਦੀ ਨਿਕੰਮੀ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ! ਪਾਵਰਕਾਮ ਦੀ ਨਿਕੰਮੀ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ! ਪੈਨਸ਼ਨਰ ਮੰਗਾਂ ਦਾ ਹੱਲ ਕਰਾ ਕੇ ਰਹਾਂਗੇ। ਤਨਖਾਹਾਂ ਪੈਨਸ਼ਨਾਂ 'ਚ ਕੱਟ ਲਾਉਣ ਵਾਲੀ ਸਰਕਾਰ ਮੁਰਦਾਬਾਦ! ਕੋਈ ਵੀ ਰੈਲੀ, ਮੁਜ਼ਾਹਰਾ ਤੇ ਸੰਘਰਸ਼ ਨਹੀਂ ਕਰੂਗਾ। ਇਸ ਵੇਲੇ ਅਸੀਂ ਸਰਕਾਰ ਨੂੰ ਸੁਣਾਉਣੀ ਕਰਨਾ ਚਾਹੁੰਦੇ ਆ, ਚਾਹੇ ਮੁਲਾਜ਼ਮ ਆ, ਮਜ਼ਦੂਰ ਆ, ਪੈਨਸ਼ਨਰ ਆ, ਕਿਸਾਨ ਆ, ਵਿਦਿਆਰਥੀ ਆ, ਪੱਤਰਕਾਰ ਆ, ਸਾਹਿਤਕਾਰ ਆ, ਸਾਰੇ ਸੰਘਰਸ਼ ਕਰ ਰਹੇ ਆ। ਸਾਡੇ ਹੱਕ ਮੰਗਦੇ ਲੋਕਾਂ ਤੇ ਸਰਕਾਰਾਂ ਜ਼ਬਰ ਕਰ ਰਹੀਆਂ ਨੇ, ਧੱਕੇ ਕਰ ਰਹੀਆਂ ਨੇ ਤੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਪੂਰੀ ਆਪਣੀ ਆਵਾਜ਼ ਨੂੰ ਬੁਲੰਦ ਕਰ ਰਹੇ ਆ। ਭਾਰਤ ਦੁਨੀਆ ਦਾ ਵੱਡਾ ਲੋਕਤੰਤਰ ਆ। ਸਾਡੇ ਆਗੂਆਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਸਰਕਾਰਾਂ ਤਰ੍ਹਾਂ ਤਰ੍ਹਾਂ ਦੇ ਜ਼ੁਲਮ ਕਰ ਰਹੀਆਂ ਨੇ, ਜ਼ਬਰ ਕਰ ਰਹੀਆਂ ਵੀ ਕਿਸੇ ਨੂੰ ਅਸੀਂ ਬੋਲਣ ਨਹੀਂ ਦੇਣਾ। ਪਰ ਇਹ ਪੰਜਾਬ ਦੇ ਬਹਾਦਰ ਲੋਕ ਆ ਜਿਨ੍ਹਾਂ ਨੇ ਇੱਥੇ ਅੱਜ ਇਹ ਸਾਡੇ ਜੰਮਣ ਤੋਂ ਪਹਿਲਾਂ ਕੋਈ ਗਜਨਵੀ, ਅਬਦਾਲੀ ਤੇ ਫਰੰਗੀਆਂ ਨੇ ਹਮਲੇ ਕੀਤੇ ਆ, ਉਹਨਾਂ ਨੂੰ ਪੰਜਾਬ ਦੇ ਬਹਾਦਰ ਲੋਕਾਂ ਨੇ ਇੱਥੋਂ ਭਜਾਇਆ। ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਸਾਡੇ ਨਾਲ ਗਰੰਟੀਆਂ ਕੀਤੀਆਂ ਨੇ, ਵਾਅਦੇ ਕੀਤੇ ਤੁਹਾਂ ਕਿ ਤੁਹਾਡੀ ਪੈਨਸ਼ਨ ਸਕੀਮ ਅਸੀਂ ਬਹਾਲ ਕਰ ਦਿਆਂਗੇ, ਜਿਹੜੀ ਇੱਕ ਇੱਕ ਚਾਰ ਤੋਂ ਬਾਅਦ ਜਿਹੜੀ ਪੈਨਸ਼ਨ ਬੰਦ ਕੀਤੀ ਆ, ਉਹ ਨਾ ਪੰਜਾਬ ਸਰਕਾਰ ਅਜੇ ਪੈਨਸ਼ਨ ਚਾਲੂ ਕਰ ਰਹੀ ਆ, ਨਾ ਸੈਂਟਰ ਦੀ ਸਰਕਾਰ ਚਾਲੂ ਕਰ ਰਹੀ ਆ, ਜਿਹਦੇ ਵਾਸਤੇ ਪੂਰਾ ਪੈਨਸ਼ਨਰ, ਮੁਲਾਜ਼ਮ ਤੇ ਕਿਸਾਨ, ਪੱਤਰਕਾਰ, ਸਾਹਿਤਕਾਰ, ਬੁੱਧੀਜੀਵੀ, ਛੋਟਾ ਦੁਕਾਨਦਾਰ, ਛੋਟਾ ਵਪਾਰੀ, ਹਰ ਵਰਗ ਸਰਕਾਰ ਦੇ ਖਿਲਾਫ ਇਸ ਵੇਲੇ ਮੈਦਾਨ ਦੇ ਜੰਗ ਦੇ ਮੈਦਾਨ ਦੇ ਵਿੱਚ ਆ। ਤੇ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਲੜਦੇ ਲੋਕਾਂ ਦੀ ਗੱਲ ਨੂੰ ਸੁਣ ਕੇ ਉਹਨਾਂ ਮੰਗਾਂ ਮਸਲਿਆਂ ਦਾ ਹੱਲ ਕੀਤਾ ਜਾਵੇ ਤਾਂ ਜੋ ਲੋਕ ਪੰਜਾਬ ਦੇ ਸ਼ਾਂਤ ਰਹਿ ਸਕਣ। ਮੈਂ ਪ੍ਰਧਾਨ ਰਾਮ ਲੁਭਾਇਆ ਮਜੀਠਾ, ਸਵਰਬਨ ਮੰਡਲ ਅੰਮ੍ਰਿਤਸਰ, ਆਪ ਜੀ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਤੇ ਪਾਵਰਕਾਮ ਮੈਨੇਜਮੈਂਟ ਕੋਲ ਪੈਨਸ਼ਨਰਾਂ ਦੀ ਆਵਾਜ਼ ਨੂੰ ਪਹੁੰਚਾਉਣਾ ਚਾਹੁੰਦੇ ਹਾਂ ਕਿ ਬੀਤੇ ਦਿਨੀ ਪਾਵਰਕਾਮ ਦੀ ਮੈਨੇਜਮੈਂਟ ਵੱਲੋਂ ਸਾਡੀਆਂ ਪੈਨਸ਼ਨਾਂ ਤੇ ਵੱਡਾ ਹਮਲਾ ਬੋਲਿਆ ਗਿਆ, ਜਿਹਦੇ ਵਿੱਚ ਪੂਰੇ ਸੂਬੇ ਦੇ ਪੈਨਸ਼ਨਰਾਂ 'ਚ ਗੁੱਸੇ ਦੀ ਲਹਿਰ ਫੈਲ ਗਈ ਤੇ ਦੋ ਫਰਵਰੀ ਨੂੰ ਪੂਰੇ ਸੂਬੇ ਦੀਆਂ ਡਿਵੀਜ਼ਨਾਂ 'ਚ ਵੱਡੇ ਇਕੱਠ ਕਰਕੇ ਪੰਜਾਬ ਸਰਕਾਰ ਤੇ ਪਾਵਰਕਾਮ ਮੈਨੇਜਮੈਂਟ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਤੇ ਮੰਗ ਕੀਤੀ ਗਈ ਕਿ ਸਾਡੀਆਂ ਪੈਨਸ਼ਨਾਂ ਫੁੱਲ ਜਿਹੜੀਆਂ ਜਲਦ ਤੋਂ ਜਲਦ ਰਿਲੀਜ਼ ਕੀਤੀਆਂ ਜਾਣ। ਜੇ ਨਾ ਕੀਤੀਆਂ ਗਈਆਂ ਤੇ ਅਸੀਂ ਵੱਡਾ ਐਕਸ਼ਨ ਕਰਨ ਲਈ ਪ- ਪੰਜਾਬ ਸਰਕਾਰ ਤੇ ਪਾਵਰਕਾਮ ਮੈਨੇਜਮੈਂਟ ਦੇ ਖਿਲਾਫ ਵੱਡਾ ਐਕਸ਼ਨ ਕਰਾਂਗੇ। ਉਹ ਪੂਰੇ ਪੰਜਾਬ ਦੇ ਪੈਨਸ਼ਨਰਾਂ ਨੇ ਜਦੋਂ ਡਿਵੀਜ਼ਨਾਂ ਬੰਦ ਕੀਤੀਆਂ ਪੂਰੇ ਪੰਜਾਬ ਦੀਆਂ, ਤੇ ਸਰਕਾਰ ਨੇ ਮਲਾ ਪੈਨਸ਼ਨਰਾਂ ਦੇ ਗੁੱਸੇ ਨੂੰ ਵੇਖਦਿਆਂ ਹੋਇਆਂ ਜਲਦ ਤੋਂ ਜਲਦ ਦੋ ਘੰਟਿਆਂ ਤੋਂ ਪਹਿਲਾਂ ਪਹਿਲਾਂ ਸਾਡੀਆਂ ਫੁੱਲ ਪੈਨਸ਼ਨਾਂ ਸਾਡੇ ਖਾਤਿਆਂ 'ਚ ਪਾ ਦਿੱਤੀਆਂ, ਜਿਹਦਾ ਕਰਕੇ ਸਾਡੇ ਪੈਨਸ਼ਨਰਾਂ ਦਾ ਗੁੱਸਾ ਠੰਡਾ ਹੋਇਆ। ਅਸੀਂ ਪੰਜਾਬ ਸਰਕਾਰ ਤੇ ਪਾਵਰਕਾਮ ਦੀ ਮੈਨੇਜਮੈਂਟ ਕੋਲੋਂ ਮੰਗ ਕਰਦੇ ਹਾਂ ਕਿ ਜਿਹੜੀਆਂ ਸਾਡੇ ਸੂਬਾ ਕਮੇਟੀ ਨੇ ਚੌਦਾਂ ਮੰਗਾਂ ਦਾ ਮੰਗ ਪੱਤਰ ਪਿਛਲੇ ਲੰਮੇ ਸਮੇਂ ਤੋਂ ਦਿੱਤਾ, ਉਹ ਮੰਗਾਂ ਜੋ।